ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਜੀ ਜਿਹੜੀਆਂ ਮੈਂ ਪੁਰਾਣੀਆਂ ਵੀਡੀਓ ਪਾਈਆਂ ਵੀ ਮੈਂ ਕੀ ਕੀ ਕਰੋਸ਼ੀਏ ਤੇ ਬਣਾਇਆ ਸੀ, ਤੇ ਉਹ ਮੇਰੇ ਕੋਲੇ ਹਜੇ ਪਿਆ। ਦੇਖੋ ਜੀ, ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ ਫਲਾਵਰ ਬਣਾਏ ਸੀ। ਦੇਖੋ, ਇਹ ਸਾਰੇ ਫਲਾਵਰਸ ਦੀਆਂ ਵੀਡੀਓ ਮੈਂ ਨਾ ਕਰੋਸ਼ੀਏ ਤੇ, ਤੇ ਦੇਖੋ ਆ ਪੱਤੀਆਂ ਪਹਿਲਾਂ ਮੈਂ ਆਪਣੇ ਚੈਨਲ ਤੇ ਪਾ ਚੁੱਕੀ ਹਾਂ। ਪਲੀਜ਼ ਤੁਸੀਂ ਜਾ ਕੇ ਮੇਰੇ ਚੈਨਲ ਤੇ ਵਿਜ਼ਿਟ ਕਰੋ ਤੇ ਇਹਨਾਂ ਨੂੰ ਜ਼ਰੂਰ ਦੇਖਿਓ। ਬਹੁਤ ਸਾਰੇ ਡਿਜ਼ਾਈਨ ਮੈਂ ਬਣਾਏ ਆ, ਦੇਖੋ ਕਰੋਸ਼ੀਏ ਤੇ ਬਣਾਏ ਆ ਸਾਰੇ ਫਲਾਵਰਸ, ਤੇ ਸਾਰੇ ਇਹ ਜਿੰਨੇ ਵੀ ਫੁੱਲ ਬਣਾਏ ਆ ਨਾ, ਮੈਂ ਸਾਰਿਆਂ ਦੀਆਂ ਵੀਡੀਓ ਪਾਈਆਂ, ਅਪਲੋਡ ਕੀਤੀਆਂ। ਪਲੀਜ਼ ਜਾ ਕੇ ਮੇਰੇ ਚੈਨਲ ਤੇ ਇਹ ਫੁੱਲ ਵੀਡੀਓ ਤੁਸੀਂ ਵਾਚ ਕਰਿਓ। ਤੇ ਜੇ ਤੁਸੀਂ ਮੇਰੇ ਭੈਣ ਭਰਾ ਨਵੇਂ ਹੋ ਚੈਨਲ ਤੇ, ਚੈਨਲ ਨੂੰ ਕਰੋ ਸਬਸਕ੍ਰਾਈਬ। ਦੇਖੋ ਕਿੰਨੇ ਸੋਹਣੇ ਫੁੱਲ ਬਣਾਏ ਆਪਾਂ, ਤੁਸੀਂ ਜ਼ਰੂਰ ਜਾ ਕੇ ਵੇਖਿਓ ਪਿਛਲੀਆਂ ਵੀਡੀਓ। ਤੇ ਅੱਜ ਮੈਂ ਬੈਠੀ ਬੈਠੀ ਨੇ ਸੋਚਿਆ ਸ਼ਾਇਦ, ਮੈਂ ਕਿਹਾ ਉਹ ਪਿਆ ਮੇਰੇ ਕੋਲੇ ਸਮਾਨ ਸਾਰਾ ਹੀ, ਤੇ ਆਪਾਂ ਅੱਜ ਉਹਨਾਂ ਦੀ ਵੀਡੀਓ ਬਣਾ ਕੇ ਪਾਉਂਦੇ ਆ। ਦੇਖੋ ਕਿੰਨਾ ਸੋਹਣਾ ਫੁੱਲ ਬਣਿਆ, ਬਹੁਤ ਹੀ ਸੋਹਣਾ ਫੁੱਲ ਬਣਿਆ। ਜਿੰਨੇ ਵੀ ਮੈਂ ਫੁੱਲ ਬਣਾਏ ਆ, ਕੋਈ ਪੈਨਸਲ ਤੇ ਬਣਾਇਆ, ਕੋਈ ਕਰੋਸ਼ੀਏ ਤੇ ਬਣਾਇਆ, ਸਾਰਿਆਂ ਦੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ। ਤੇ ਤੁਸੀਂ ਇੱਕ ਵਾਰ ਮੇਰੇ ਚੈਨਲ ਤੇ ਜਾ ਕੇ ਦੇਖੋ। ਦੇਖੋ ਕੋਈ ਵੀ ਮੇਰੇ ਕੋਲ ਬਹੁਤ ਟਾਈਮ ਨਹੀਂ ਹੈ, ਦੋ ਤਿੰਨ ਸਾਲ ਹੀ ਹੋ ਚੱਲੇ ਇਹਨਾਂ ਵੀਡੀਓ ਪਾਈਆਂ ਨੂੰ, ਤੇ ਉਦੋਂ ਦੇ ਮੈਂ ਇਹ ਚੀਜ਼ਾਂ ਸਾਂਭ ਕੇ ਰੱਖੀਆਂ ਸਾਰੀਆਂ। ਦੇਖੋ ਪੱਤੀ ਬਣੀ ਹੈ, ਦੇਖੋ ਇਸ ਤਰ੍ਹਾਂ ਆਪਾਂ ਰੈੱਡ ਫੁੱਲ ਬਣਾਏ। ਆਹ ਤਾਂ ਮੈਂ ਸਾਰਾ ਫੁੱਲ ਬਣਾ ਕੇ ਨਾਲ ਹੀ ਜੁਆਇੰਟ ਕੀਤੀਆਂ ਪੱਤੀਆਂ, ਇੱਥੋਂ ਸਟਾਰਟ ਕੀਤੀਆਂ ਸੀ। ਤੇ ਆਹ ਮੈਂ ਅਲੱਗ-ਅਲੱਗ ਤਰ੍ਹਾਂ ਦੀਆਂ ਬਣਾਈਆਂ, ਤੁਸੀਂ ਦੇਖ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਜਾਓ ਤੇ ਇਹਨਾਂ ਵੀਡੀਓ ਨੂੰ ਸਾਰੀਆਂ ਨੂੰ ਫੁੱਲ ਵਾਚ ਕਰੋ, ਤੇ ਰਿਕੁਐਸਟ ਹੈ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਹਨਾ, ਕਿੰਨੇ ਸੋਹਣੇ ਸੋਹਣੇ ਲੱਗੀ ਜਾਂਦੇ ਆ। ਇਸ ਤੇ ਆਪਾਂ ਡਬਲ ਵੀ ਲਾ ਸਕਦੇ ਹਾਂ ਇਸ ਤਰ੍ਹਾਂ ਪੱਤੀ। ਆ ਹੋਰ ਕਲਰ ਦੀ ਹੈ, ਦੇਖੋ ਆਹ ਦੋ ਕਲਰ ਦੀਆਂ ਲਾ ਸਕਦੇ ਹਾਂ।
ਕਿੰਨੀਆਂ ਸੋਹਣੀਆਂ ਲੱਗਦੀਆਂ ਦੇਖੋ। ਪੰਜਾਬੀ 'ਚ ਹੀ ਸਾਰੀਆਂ ਸਮਝਾਈਆਂ ਹੋਈਆਂ, ਸਾਰੀ ਵੀਡੀਓ ਪੰਜਾਬੀ 'ਚ ਹੀ ਮਿਲੂਗੀ ਤੁਹਾਨੂੰ। ਤੇ ਇੱਕ ਮੋਤੀ ਪਾ ਕੇ ਆਪਾਂ ਫੁੱਲ ਬਣਾਏ ਸੀ। ਬਹੁਤ ਸਾਰਾ ਸਮਾਨ ਮੈਂ ਬਣਾਇਆ ਜਿਹੜਾ ਕਿ ਮੈਂ ਸਾਂਭ ਕੇ ਬੈਠੀ ਹਾਂ। ਇੱਕ ਆਪਾਂ ਬਣਾਇਆ ਸੀ ਬ੍ਰੈਸਲੇਟ, ਕੁੜੀਆਂ ਚਿੜੀਆਂ ਪਾ ਲਏ। ਇਹ ਆਪਾਂ ਜੂੜੇ ਤੇ ਵੀ ਕਵਰ ਕਰ ਸਕਦੇ ਹਾਂ, ਆਪਾਂ ਜੂੜਾ ਆਪਣਾ ਤੋਂ ਇਸ ਤਰ੍ਹਾਂ ਜੂੜੇ ਤੇ ਵੀ ਲਾ ਸਕਦੇ ਹਾਂ। ਵੇਖੋ, ਇਸ ਤਰ੍ਹਾਂ ਇਹਨੂੰ ਲੌਕ ਹੋ ਗਿਆ ਤੇ ਬਹੁਤ ਸੋਹਣਾ ਲੱਗਦਾ ਜੀ। ਜੂੜੇ ਤੇ ਪਾਇਆ ਵੀ ਇੱਕ ਕਲਰ ਦਾ ਬਣਾ ਕੇ ਲਾ ਲਓ, ਜੋ ਤੁਹਾਡੀ ਮਰਜ਼ੀ ਹੈ ਉਹ ਤਾਂ। ਤੇ ਇਹ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ। ਇਹਦੀ ਵੀ ਵੀਡੀਓ ਮੈਂ ਪਾਈ ਹੋਈ ਹੈ ਬਹੁਤ ਸਾਰੀ, ਉਹ ਪਰਸ ਦੀਆਂ ਵੀਡੀਓ ਵੀ ਪਾਈਆਂ। ਪਲੀਜ਼ ਤੁਸੀਂ ਜਾ ਕੇ ਮੇਰੇ ਚੈਨਲ ਤੇ ਵਿਜ਼ਿਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦੀ ਲੱਗੀ। ਮਿਲਦੇ ਹਾਂ ਜੀ ਆਪਾਂ ਫਿਰ ਨੈਕਸਟ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।